ਮੇਰਾ ਹਰਵਿੰਦਰ ਸਿੰਘ ਹੈ ਜੀ। ਮੈਂ ਤੇ ਸੁੱਤਾ ਤੇ ਮੈਨੂੰ ਇੱਥੇ ਸਫਾਈ ਕਰਨ ਵਾਲੇ ਆ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੇ ਚੋਰੀ ਹੋ ਗਈ ਆ। ਜਦੋਂ ਮੈਂ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਦੇ ਤਾਲੇ ਟੁੱਟੇ ਆ ਸਾਡੇ, ਠੀਕ ਹੈ ਜੀ, ਤੇ ਖੜਿਆ ਕੋਈ ਕੈਸ਼ ਖੜਿਆ ਸਾਡਾ ਉਹਨਾਂ ਨੇ, ਠੀਕ ਹੈ ਜੀ, ਤਿੰਨਾਂ ਦੁਕਾਨਾਂ ਤੋਂ ਕੈਸ਼ ਹੀ ਗਿਆ ਵਾ।
ਕਿਹੜੀ ਕਿਹੜੀ ਦੁਕਾਨ ਆ ਜੀ ਉਹ?
ਸਾਡੀ ਟੇਲਰਿੰਗ ਮਟੀਰੀਅਲ ਆ, ਇੱਕ ਲਵਲੀ ਸਵੀਟ ਦੀ ਆ, ਇੱਕ ਨਾਈ ਦੀ ਆ। ਇਹ ਤੇ ਹਾਂਜੀ।
ਕਿੰਨਾ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਤਾਂ ਮੈਂ ਕਹਾਂ ਵੀ ਬਾਰਾਂ ਤੋਂ ਸੋਲਾਂ ਸੌ ਰੁਪਇਆ ਆ। ਨਾਈ ਦੀ ਦੁਕਾਨ ਦੇ ਸਾਡਾ ਪੰਦਰਾਂ ਹਜ਼ਾਰ ਰੁਪਇਆ ਵਾ, ਲਵਲੀ ਸਵੀਟ ਵਾਲੇ ਦਾ ਬਾਈ ਸੌ ਰੁਪਇਆ ਵਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੋ ਚਾਹੁੰਦੇ ਆ ਕਿ ਬੰਦ ਹੋਣਾ ਚਾਹੀਦਾ। ਮੇਨ ਰੋਡ ਵਾ, ਸਾਹਮਣੇ ਬੈਂਕ ਵਾ, ਦਸ ਹੋਵੇ ਕੋਈ ਇੰਨੀਆਂ ਇੰਨੀਆਂ ਵੱਡੀਆਂ ਲਾਈਟਾਂ ਲੱਗੀਆਂ ਕਾਹਦੇ ਵਾਸਤੇ ਆ? ਉਹ ਮੇਨ ਰੋਡ ਤੇ ਮਹੱਲੇ ਦੇ ਸੁਣਿਆ ਮੇਰੇ ਦੂਜੀ ਵਾਰੀ ਟੁੱਟ ਗਏ ਆ, ਠੀਕ ਹੈ ਨਾ, ਇਹਦੇ ਵੀ ਦੂਸਰੇ ਟੁੱਟ ਗਏ ਨਾਈ ਦੇ ਵੀ।
ਜੀ।
ਪਹਿਲਾਂ ਨੁਕਸਾਨ ਹੋਇਆ ਸੀ?
ਪਹਿਲਾਂ ਵੀ ਹੋਇਆ ਸੀ ਮੇਰਾ, ਉਦੋਂ ਵੀ ਕੈਸ਼ ਹੀ ਗਿਆ ਸੀ ਮੇਰਾ, ਠੀਕ ਹੈ ਨਾ, ਤੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ। ਮੈਂ ਨਾ ਭਾਜੀ ਮੇਰਾ ਹੋਰ ਜ਼ਿਆਦਾ ਨੁਕਸਾਨ ਆ, ਮੈਂ ਤੇ ਲੈ ਗਿਆ ਰਾਤੀ ਕੱਢ ਕੇ। ਮੈਂ ਝੂਠ ਮਾਰਾਂ, ਮੰਨ ਵੀ ਲੈਣਾ ਪੁਲਿਸ ਵਾਲਿਆਂ ਨੇ ਵੀਰ ਵੀਰ ਹੋਣਾ ਨੇ ਵੀ ਹੋ ਸਕਦਾ ਕਿ ਉਹ ਕੈਸ਼ ਹੋਵੇ, ਠੀਕ ਹੈ ਨਾ। ਮੈਂ ਉਹ ਲੈ ਗਿਆ, ਮੇਰਾ ਸਿਰਫ ਬਾਰਾਂ ਤੋਂ ਸੋਲਾਂ ਸੌ ਰੁਪਈਆ, ਮੈਂ ਝੂਠ ਮਾਰਾਂ, ਠੀਕ ਹੈ। ਮੇਰੇ ਕੋਲ ਬੱਸਾਂ ਦਾ ਕੈਸ਼ ਹੁੰਦਾ ਨਾ, ਫਿਰ ਮੈਂ ਲੈ ਗਿਆ ਹਾਂ। ਅਜੇ ਵੀ ਟਿਕਟਾਂ ਅੰਦਰ ਪਈਆਂ, ਮੈਂ ਦਿਖਾ ਦਿੰਦਾ।
ਪੀਸੀਆਰ ਨਹੀਂ ਆਉਂਦੀ ਰਾਤ ਕਿਤੇ?
ਪੀਸੀਆਰ ਜੇ ਮਹਾਰਾਜ ਹੁੰਦੀ ਤੇ ਫਿਰ ਕਾਹਤੋਂ ਚੋਰੀ ਹੁੰਦੀ? ਇਹ ਵੀ ਗੱਲ ਹੈਗੀ, ਕਾਹਤੋਂ ਹੁੰਦੀ? ਉਹ ਵੀ ਮੇਨ ਰੋਡ ਤੇ, ਬੈਂਕ 'ਚ ਜੇ ਗਸ਼ਤ ਹੁੰਦੀ ਹੈ ਤਾਂ ਵੀ ਹੋ ਗਈ।
ਮੇਰਾ ਨਾਮ ਰਾਜ ਕੁਮਾਰ। ਇਹ ਦੁਕਾਨ ਤੇ ਰਾਤ ਨੂੰ ਬੰਦ ਕਰਕੇ ਗਏ ਆ ਤੇ ਰਾਤ ਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਤਾਲੇ ਤੁਲੇ ਤੋੜ ਕੇ, ਰੁਪਈਆ ਪੰਦਰਾਂ ਹਜ਼ਾਰ ਹੈਗਾ ਇਹ ਗੱਲੇ 'ਚ ਪਿਆ ਵਾ, ਉਹ ਕਿਰਾਇਆ ਕੋਈ ਅੱਗੇ ਤੇ ਆਪਣੇ ਦੁਕਾਨ ਦਾ ਕਿਰਾਇਆ ਔਰ ਸਮਾਨ ਸਮੂਨ ਲਿਆਉਣ ਵਾਸਤੇ ਰੱਖਿਆ ਵਾ ਸੀ, ਉਹ ਮਗੇ ਕੱਢ ਕੇ ਲੈ ਗਏ। ਨੁਕਸਾਨ ਹੁਣ ਆਪਣੀ ਆਪਣੀ ਦੁਕਾਨ ਦਾ ਪਤਾ, ਹੁਣ ਸਾਨੂੰ ਆਪਣੀ ਦੁਕਾਨ ਦਾ ਪਤਾ, ਉਹ ਪੰਦਰਾਂ ਹਜ਼ਾਰ ਹੈਗਾ ਹੀ ਹਲੇ।
ਤੁਹਾਡੇ ਤੁਹਾਡੇ
ਹਾਂਜੀ, ਅੱਗੇ ਵੀ ਹੋਈ ਹੈ ਤਿੰਨ ਵਾਰੀ ਆ, ਤੀਜੀ ਵਾਰੀ ਹੋਈ ਆ।
ਕੀ ਕਹਿਣਾ ਚਾਹੁੰਦੇ ਹੋ?
ਇਹਦੇ ਤੇ ਮੰਗ ਇਨਸਾਫ ਮਿਲਣਾ ਚਾਹੀਦਾ ਵਾ ਦੁਕਾਨਦਾਰਾਂ ਨੂੰ ਤੇ ਉਹਨਾਂ ਦੀ ਜਿਹੜੀ ਆਪਣੇ ਨੁਕਸਾਨ ਆ ਉਹ ਭਰਪਾਈ ਕਰਨੀ ਚਾਹੀਦੀ ਹੈ। ਅਸੀਂ ਤੀਜੀ ਵਾਰੀ ਵੀ, ਪਹਿਲਾਂ ਵੀ ਕੈਸ਼ ਹੀ ਖੜਿਆ ਜਾਣਾ।
ਏਐਸਆਈ ਸੁਖਵਿੰਦਰ ਸਿੰਘ।
ਕੀ ਮਸਲਾ ਹੈ?
ਅੱਜ ਨਾ ਇੱਕ ਦਰਖਾਸਤ ਮਿਲੀ ਹੈ ਸਾਨੂੰ ਜੀ ਕਿ ਹਰਵਿੰਦਰ ਸਿੰਘ, ਇਹਦੀ ਟੇਲਰਿੰਗ ਮਟੀਰੀਅਲ ਦੀ ਦੁਕਾਨ ਆ, ਤੇ ਰਾਜਕੁਮਾਰ ਦੀ ਹੇਅਰ ਕਟਿੰਗ ਦੁਕਾਨ ਆ ਜੀ, ਤੇ ਜੋਗਿੰਦਰਪਾਲ ਦੀ ਲਵਲੀ ਸਵੀਟ ਗੁਰੂ ਨਾਨਕ ਨਗਰ ਬਟਾਲਾ ਗੁਰਦਾਸਪੁਰ ਰੋਡ ਤੇ ਦੁਕਾਨਾਂ ਨੇ ਤਿੰਨ। ਤੇ ਰਾਤ ਸਮੇਂ ਕਹਿੰਦੇ ਨੇ ਵੀ ਚੋਰਾਂ ਨੇ ਸਾਡੀਆਂ ਦੁਕਾਨਾਂ ਦੇ ਤਾਲੇ ਤੋੜ ਕੇ ਤੇ ਸਾਡੇ ਅੰਦਰੋਂ ਜਿਹੜੀ ਨਕਦੀ ਪਈ ਸੀ ਕੋਈ ਥੋੜ੍ਹੀ ਥੋੜ੍ਹੀ, ਉਹ ਚੋਰੀ ਕਰਕੇ ਲੈ ਗਏ ਨੇ ਜੀ। ਉਹਨਾਂ ਦੁਕਾਨਾਂ ਦਾ ਆਪਣੇ ਜੋਗਿੰਦਰਪਾਲ ਜੀ ਕਹਿੰਦੇ ਬਾਈ ਸੌ ਰੁਪਇਆ ਨਿਕਲਿਆ ਸਾਡਾ ਜੀ, ਤੇ ਰਾਜਕੁਮਾਰ ਕਹਿੰਦੇ ਆ ਪੰਦਰਾਂ ਹਜ਼ਾਰ ਰੁਪਇਆ ਕਟਿੰਗ ਵਾਲੇ ਜੀ, ਤੇ ਹਰਵਿੰਦਰ ਸਿੰਘ ਕਹਿੰਦੇ ਬਾਰਾਂ ਸੌ ਰੁਪਇਆ ਸਾਡੇ ਗੱਲੇ 'ਚ ਜੀ। ਇਹ ਨੁਕਸਾਨ ਆ, ਬਾਕੀ ਸਮਾਨ ਕੋਈ ਨਹੀਂ ਖੜਿਆ ਉਹਨਾਂ ਤੇ। ਕੋਈ ਨਹੀਂ, ਤਫਤੀਸ਼ ਕਰ ਰਹੇ ਆ ਜੀ ਤੇ ਆਪਾਂ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਤੇ- ਨਹੀਂ ਨਹੀਂ, ਕੋਈ ਨਹੀਂ ਜੀ, ਇੱਥੇ ਕੈਮਰਾ ਹੈ ਕੋਈ ਨਹੀਂ ਲੱਗੇ ਤੇ ਕੋਈ ਇਹਨਾਂ ਸੀਸੀਟੀਵੀ ਫੁਟੇਜ ਨਹੀਂ ਦਿੱਤੀ ਕੋਈ ਆਪਾਂ ਨੂੰ।
ਉਹ ਸੀਸੀਟੀਵੀ ਫੁਟੇਜ ਵੀ ਆਈ?
ਫਿਰ ਵੀ ਕੋਈ ਗੱਲ ਨਹੀਂ ਜੀ, ਆਪਾਂ ਬਰੀਕੀ ਨਾਲ ਜਾਂਚ ਕਰਾਂਗੇ, ਜੋ ਵੀ ਤੱਥ ਸਾਹਮਣੇ ਆਉਣਗੇ ਕਾਰਵਾਈ ਕਰਾਂਗੇ।